ਅੱਜ ਆਪਾਂ ਢੋਲਕੀ ਦਾ ਸ਼ੁਰੂਆਤ ਹੱਥ, ਜਿਹਨੂੰ ਚੌਕੜ ਬੋਲਦੇ ਹੈ, ਉਹ ਕਿਵੇਂ ਸ਼ੁਰੂ ਹੋਣਾ ਹੈ, ਕਿਵੇਂ ਸਿੱਖਣਾ ਹੈ, ਉਹਦਾ ਅਭਿਆਸ ਕਿਵੇਂ ਕਰਨਾ ਹੈ, ਉਹ ਆਪਾਂ ਹੁਣ ਦੱਸਣਾ ਤੁਹਾਨੂੰ ਵੀਡੀਓ ਵਿੱਚ। ਇਹ ਢੋਲਕੀ ਦੇ 32 ਹੱਥ ਹੁੰਦੇ ਹੈ, ਆਪਾਂ ਤੁਹਾਨੂੰ 32 ਦੇ 32 ਹੱਥ ਹੀ ਸਿਖਾਵਾਂਗੇ। ਹੌਲੀ ਹੌਲੀ ਵੀਡੀਓ 'ਚ ਬਣੇ ਰਹੋ। ਜਿਵੇਂ ਜਿਵੇਂ ਸਟੈਪ ਬਾਈ ਸਟੈਪ ਵੀਡੀਓ ਪਾਵਾਂਗੇ, ਹੌਲੀ ਹੌਲੀ ਜਿਵੇਂ ਗਾਂਹ ਦੀਆਂ ਵੀਡੀਓ, ਜਿਵੇਂ ਨਵਾਂ ਹੱਥ ਸਿੱਖਾਂਗੇ। ਫਿਰ ਚਿਮਟੇ ਵਾਸਤੇ ਵੀ ਤੁਹਾਨੂੰ ਵੀਡੀਓ ਦੱਸਾਂਗੇ, ਚਿਮਟਾ ਕਿਵੇਂ ਵਜਾਉਣਾ ਹੈ। ਸੱਤ ਹੱਥ ਚਿਮਟੇ ਦੇ ਹੁੰਦੇ ਹੈ, ਆਮ ਤਾਂ ਚਾਰ ਹੀ ਵੱਜਦੇ ਆ, ਆਪਾਂ ਤੁਹਾਨੂੰ ਸੱਤ ਹੱਥ ਦੀ ਵੀਡੀਓ ਦਿਖਾਵਾਂ, ਸੱਤ ਹੱਥ ਚਿਮਟੇ ਦੇ ਕਿਹੜੇ ਕਿਹੜੇ ਵੱਜਦੇ ਹੈ। ਹਾਰਮੋਨੀਅਮ ਦੀ ਗਿਆਨ। ਇੱਕ, ਦੋ, ਤਿੰਨ, ਚਾਰ। ਇੱਕ, ਦੋ, ਤਿੰਨ, ਚਾਰ। ਇੱਕ, ਦੋ, ਤਿੰਨ, ਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਨੱਪ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਇਆ ਕਰੇਗੀ ਵੀ ਅੱਗੇ ਵਾਲੀ ਵੀਡੀਓ ਕਿਵੇਂ ਆਪਾਂ ਸਿੱਖਣਾ ਹੈ, ਢੋਲਕੀ ਦਾ ਨਵਾਂ ਹੱਥ ਕਿਵੇਂ ਕੱਢਣਾ ਹੈ।